ਹੁਣ ਸਾਧ ਸੰਗਤ, ਅਸੀਂ ਇੱਕ ਹੋਰ ਬਾਬੇ ਦੀ ਜਗ੍ਹਾ ਤੇ ਜੋ ਕਾਰਜ ਚੱਲ ਰਿਹਾ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਸੇ ਕਿਸੇ ਦੇ ਪੈੜੇ ਹੀ ਹੁੰਦੇ ਆ। ਹੁਣ ਅਸੀਂ, ਮੈਂ ਤੇ ਜੰਟਾ ਦੋਨੇ, ਜਾਗਰ ਦਾੜੀ ਵਾਲਿਆਂ ਦਾ, ਅਸੀਂ ਦੋਨੇ, ਸਾਡਾ ਸੈਕਟਰੀ ਆ ਉਹ, ਮੈਂ ਉਹਦੇ ਨਾਲ ਪੂਰੇ ਪ੍ਰਧਾਨ ਆ, ਚਾਹੇ ਕੁਛ ਲਾ ਲਓ, ਪ੍ਰਧਾਨ ਪ੍ਰਧੂਨ ਇੱਥੇ ਕੋਈ ਨਹੀਂ, ਸਾਰੇ ਇੱਕੋ ਹੀ ਆ, ਅਸੀਂ ਇਕੱਠੇ ਹੀ ਆ, ਸਾਰੇ ਪ੍ਰਧਾਨ ਹੀ ਆ ਜਿੰਨੇ ਉੱਥੇ ਫਿਰਦੇ ਆ, ਕਿਉਂਕਿ ਸੇਵਾ 'ਚ ਕਮੀ ਕਿਸੇ ਦੀ ਵੀ ਨਹੀਂ, ਸਾਰੇ ਹੀ ਕਰਦੇ ਆ ਬਹੁਤ। ਜਿੰਨੇ ਸਾਡੇ ਬੰਦੇ ਉੱਥੇ ਬੂਰੇ ਲੱਗੇ, ਕਿਸੇ ਦਾ ਬਾਹਲਾ ਨਾਂ ਲੈਂਦੇ, ਅਗਲਾ ਕਹਿੰਦਾ ਮੇਰਾ ਨਹੀਂ ਲਿਆ, ਮੇਰਾ ਨਹੀਂ ਲਿਆ। ਹੁਣ ਮੇਨ ਤਾਂ ਮੈਂ ਤੇ ਜੰਟੇ ਨੇ ਅਸੀਂ ਕੰਮ ਵਿੱਢਿਆ, ਜੋ ਵੀ ਕੋਈ ਕਰਨਾ, ਇਹਨੇ ਕਹਿਣਾ ਜੀ ਤਾਂ ਆਪਾਂ ਐਂ ਬਣਾ ਦਈਏ, ਆਹ ਕਰ ਦਈਏ, ਆਪਾਂ ਕੋਈ ਨਹੀਂ ਫਲਾਣੇ ਤੋਂ ਲੈ ਲਾਂਗੇ, ਉਧਾਰ ਸੁਧਾਰ ਕਰ ਲਾਂਗੇ, ਐਂ ਕਰ ਲਾਂਗੇ। ਮੈਂ ਕਹਿਣਾ ਵੀ ਚੱਲ ਚੱਕ ਦੇ, ਕੋਈ ਨਹੀਂ, ਆਪਾਂ ਕੋਲੋਂ, ਆਪਾਂ ਕਿਹੜਾ ਯਾਰ ਗਰੀਬ, ਆਪਾਂ ਵੀ ਕੋਲੋਂ ਵੀ ਲਾ ਲਏ ਲੱਖ ਲੱਖ, ਦੋ ਦੋ ਡੇਢ ਡੇਢ ਲੱਖ ਰੁਪਈਆ ਕੋਲੋਂ ਵੀ ਲਾਇਆ, ਨਿਰਮਲ ਨੇ ਵੀ ਲਾਇਆ, ਮੈਂ ਵੀ ਲਾਇਆ। ਬਹੁਤ ਅਸੀਂ ਇਹੋ ਜਿਹਾ ਕਾਰਜ ਕਰਦੇ ਰਹੇ ਹਾਂ। ਜਦੋਂ ਵੀ ਕਿਸੇ ਗੱਲ ਦੀ ਅੜੀ ਪੈਣੀ, ਜਿਵੇਂ ਇੰਜਣ ਵੇਲੇ ਦੇਣੇ ਸੀ, ਜਾ ਕੇ ਕੋਈ ਕਹਿ ਆ, ਜਨਰੇਟਰ ਲਿਆਂਦਾ ਸੀ ਜਦੋਂ ਅਸੀਂ ਝੰਡਿਆਣੇ ਤੋਂ, ਕਹਿੰਦਾ ਤੂੰ ਉਧਾਰ ਤਾਂ ਦੇਤਾ ਉਹਨੂੰ ਜਾ ਕੇ ਝੰਡਿਆਣੇ, ਕਹਿੰਦੇ ਤੁਹਾਨੂੰ ਦੇ ਦੇਣਗੇ ਪੈਸੇ ਉਹ ਭਾਈ ਵਾਲੇ ਵਾਲੇ, ਉਹਨਾਂ ਕੋਲੇ ਕੀ ਆ। ਤੇ ਉਹ ਭਾਈ ਸਵੇਰੇ ਸਾਡੇ ਦਾਲੇ ਹੋ ਗਿਆ, ਦਾਲੇ ਹੋ ਗਏ ਤੇ ਏਜੰਟਾ ਕਹਿੰਦਾ ਕਿਵੇਂ ਕਰੀਏ ਵੀ ਉਂਗਲ ਲੱਗੀ ਵੀ ਆ, ਕੀ ਕਰੀਏ? ਮੈਂ ਕਿਹਾ ਕੋਈ ਗੱਲ ਨਹੀਂ, ਚੱਲ। ਅਸੀਂ ਬੈਂਕ ਚੋਂ ਕਢਾਏ ਪੈਸੇ ਤੇ ਲੱਖ ਕੁ ਰੁਪਈਆ ਬਣਦਾ ਨਾ, ਚਾਲੀ ਕੁ ਹਜ਼ਾਰ ਰੁਪਈਆ ਉਹਦਾ, ਪੰਜਾਹ ਕੁ ਹਜ਼ਾਰ ਦੇਣ ਵਾਲਾ ਰਹਿੰਦਾ ਸੀ। ਤੇ ਅਸੀਂ ਭਾਈ ਉਹੀ ਗਏ ਤੇ ਜਾ ਕੇ ਪੰਜਾਹ ਹਜ਼ਾਰ ਰੁਪਈਆ ਉਹਨੂੰ ਫੜਾਤਾ ਜਾ ਕੇ। ਕਹਿੰਦਾ ਯਾਰ ਤਾਂ ਤੁਸੀਂ ਹੁਣੇ ਹੀ ਆ ਗਏ। ਅਸੀਂ ਆਖਿਆ ਤੇਰਾ ਬੰਦਾ ਗਿਆ ਉੱਥੇ ਸਾਡੇ ਕੋਲੇ ਵੀ ਪੈਸੇ ਹੁਣੇ ਦੇਵੋ ਸਾਨੂੰ, ਤੇਰੇ ਨਾਲ ਸਾਡੀ ਕਾਰਵਾਈ ਮਹੀਨੇ ਨੂੰ ਦੇਵਾਂਗੇ ਤੈਨੂੰ, ਅੜ ਕੇ ਦੂਜੇ ਅਸੀਂ ਦੇ ਆਉਂਦੇ ਸੀਗੇ। ਤੇ ਇਸ ਤਰ੍ਹਾਂ ਭਾਈ ਬਹੁਤ ਅੜੀਆਂ ਪੈਂਦੀਆਂ ਸੀਗੀਆਂ, ਫਿਰ ਸਾਨੂੰ ਕੋਲੋਂ ਵੀ ਭਰਨੇ ਪੈਂਦੇ। ਅਸੀਂ ਅੱਜ ਵੀ ਬਾਬੇ ਦੀ ਜਗ੍ਹਾ ਦੀ ਖਾਤਰ ਤਾਂ ਚਾਹੇ ਜਾਨ ਕੁਰਬਾਨ ਹੋ ਜੇ, ਅਸੀਂ ਇਸ ਕੰਮ ਨੂੰ ਪਿੱਛੇ ਨਹੀਂ ਹਟਦੇ। ਅਨੰਦਪੁਰ ਸਾਹਿਬ ਵੇਲੇ ਦੇ ਲਾ ਕਿੰਨੇ ਦਿਨ ਪਿੰਡ ਦੇ ਵਿੱਚ ਉਗਰਾਹੀ ਕਰਦੇ ਹਾਂ ਤੇ ਫਿਰ ਉੱਥੇ ਜਾ ਕੇ ਸੱਤ ਦਿਨ ਲਾਉਂਦੇ ਹਾਂ, ਫਿਰ ਉਹਨੂੰ ਪੈਸੇ ਨੂੰ ਸਾਰੇ ਨੂੰ ਸੰਭਾਲਣਾ। ਸਾਡੇ ਕੋਲ ਕੱਲੀ ਕੱਲੀ ਗੱਲ ਲਿਖੀ ਪਈ ਆ। ਜੇ ਕੋਈ ਕਹੇ, ਹੁਣ ਕਹਿੰਦੇ ਨਾ ਕੁੱਲਾ ਸੇ ਹੋਣੇ ਤਾਂ ਭਾਈ ਲਿਖ ਕੇ ਲਾਉਂਦੇ ਆ, ਸਾਡੇ ਕੋਲ ਤਾਂ ਬਾਬੇ ਦੀ ਜਗ੍ਹਾ 'ਚੋਂ ਲੈ ਕੇ ਜਾਣੇ ਆ, ਬਾਬੇ ਦੀ ਜਗ੍ਹਾ 'ਚ ਹੀ ਲਾਉਣੇ ਆ। ਜੇ ਸਿਰ ਟੁੱਟ ਕੇ ਬਾਬੇ ਦੀ ਜਗ੍ਹਾ 'ਚੋਂ ਲਾਵਾਂਗੇ, ਬਚ ਗਏ ਤਾਂ ਬਾਬੇ ਦੀ ਜਗ੍ਹਾ 'ਚ ਲਾਵਾਂਗੇ। ਉਹਨੂੰ ਸੰਭਾਲ ਕੇ ਕੱਲੀ ਕੱਲੀ ਸਾਡੀ ਗੱਲ ਲਿਖੀ ਵੀ ਆ, ਕਿੰਨਾ ਕੱਲਾ ਕੱਲਾ ਦਾ ਖਰਚਾ ਲਿਖਿਆ ਵਾ, ਕਿੱਥੋਂ ਆਏ, ਕਿਵੇਂ ਆਏ, ਕਿਹਨੇ ਦਿੱਤੇ, ਸਾਰਾ ਜੋ ਕੁਛ ਕਰਦਾ। ਸਾਧ ਸੰਗਤ, ਜਿਹੜੇ ਬੰਦਾ ਮੂਹਰੇ ਲੱਗਣਾ ਉਹ ਤਾਪ ਵਾਲੇ ਨਾਲ ਪੈਣ ਵਾਲੀ ਗੱਲ ਹੁੰਦੀ ਆ ਤੇ ਵੱਡੇ ਵੱਡੇ ਕਾਰਜ ਜਗ੍ਹਾਵਾਂ ਦੇ ਹੁੰਦੇ ਆ ਗੁਰਦੁਆਰਿਆਂ ਦੇ। ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਇਹ ਜੇ ਕਾਰਜ ਕਰਨੇ ਨਹੀਂ ਕੋਈ ਔਖੇ। ਹਾਂ, ਇਹ ਬਹੁਤ ਹੁਣ ਜਿਵੇਂ ਗੱਡੀ ਲਿਆਂਦੀ, ਜਨਰੇਟਰ ਲਿਆਂਦਾ ਤੇ ਵੱਡਾ ਸ਼ੈੱਡ ਪਾਇਆ ਤੇ ਕਿੰਨਾ ਖਰਚਾ, ਅੱਠ ਨੌ ਲੱਖ ਰੁਪਈਆ ਉੱਧਰ ਲੱਗਿਆ। ਫਿਰ ਥੱਲੇ ਫਰਸ਼ ਲਾਇਆ, ਉਹ 'ਤੇ ਤਿੰਨ ਲੱਖ, ਸਾਢੇ ਤਿੰਨ ਲੱਖ, ਚਾਰ ਲੱਖ ਰੁਪਈਆ ਲੱਗਿਆ। ਤੇ ਫਿਰ ਉਦੋਂ ਬਾਅਦ ਸਾਡਾ ਤਾਂ ਉਰੇ ਇੰਟਰਲੋਕ ਲਾਈ, ਹੁਣ ਢਾਈ ਲੱਖ ਦੀ ਤਾਂ ਅਸੀਂ ਇੰਟਰਲੋਕ ਲਾ ਕੇ ਹਟੇ ਹਾਂ ਹੁਣ, ਜਿਹੜੀ ਆ ਮੂਹਰੇ ਹੁਣ ਲਾਈ ਆ ਪੂਰੇ ਸੈੱਟ ਦੇ। ਹਾਂ, ਤੇ ਘੱਟੋ ਘੱਟ ਵੀਹ ਹਜ਼ਾਰ ਇੰਟਰਲੋਕ ਲਿਆਂਦੀ ਆ ਅਸੀਂ ਉਹ, ਤੇ ਉਹ ਲਾਈ ਆ ਸਾਰੇ ਤੇ ਮਿਸਤਰੀਆਂ ਮੁਸਤਰੀਆਂ ਦਾ ਪਾ ਕੇ ਮੈਨੂੰ ਮੈਂ ਤਾਂ ਵੀ ਦੋ ਦੋ ਸਵਾ ਦੋ ਲੱਖ ਦੇ ਨੇੜੇ ਬਣ ਗਿਆ ਸਾਡਾ।
ਅਤੇ ਫਿਰ ਇੱਧਰ ਬ- ਦਰਬਾਰ ਸਾਹਿਬ ਦੇ ਮੂਹਰੇ ਸ਼ੈੱਡ ਪਾਇਆ। ਫਿਰ ਸਾਰੀ ਜਿਹੜੀ ਵਿਹੜੇ 'ਚ ਜਿੰਨੀ ਵੀ ਉੱਥੇ ਇੰਟਰਲੋਕ ਲੱਗੀ ਆ, ਸਾਰੀ ਇੰਟਰਲੋਕ ਲਾਈ। ਜਿੰਨੇ ਵੀ ਹੁਣ ਉੱਥੇ ਕਾਰਜ ਚੱਲਦੇ ਆ ਸਾਧ ਸੰਗਤ, ਇਹ ਉਹ ਪੈਸੇ ਨਾਲ ਹੀ ਚੱਲਦੇ ਆ। ਅਤੇ ਕਿੰਨਾ ਵਧੀਆ ਆਪਣੇ ਗੁਰੂ ਘਰ ਦੇ ਵਿੱਚ ਮੱਸਿਆ, ਸੰਗਰਾਂਦ, ਵਿਸਾਖੀ, ਮਾਘੀ, ਬਰਸ਼ੀ, ਅਨੰਦਪੁਰ ਸਾਹਿਬ, ਕਿੰਨਾ ਉਹ ਜਗ੍ਹਾ ਦੇ ਵਿੱਚੋਂ ਦੋ ਤਾਂ ਲੰਗਰ ਹੀ ਚੱਲਦੇ ਆ ਆਪਣੇ ਮੱਸਿਆ ਅਤੇ ਸੰਗਰਾਂਦ ਦੇ ਬਾਬੇ ਦੀ ਜਗ੍ਹਾ ਤੋਂ ਚੌਵੀ ਘੰਟੇ। ਅਤੇ ਉਹ ਸਾਧ ਸੰਗਤ ਉੱਥੇ ਕੋਈ ਵੀ ਆ ਕੇ ਪ੍ਰਸ਼ਾਦਾ ਛਕਦਾ, ਕਿਉਂਕਿ ਨਿਸ਼ਾਨ ਸਾਹਿਬ ਝੂਲਦਾ, ਚਾਹ ਪਾਣੀ ਚੱਲੀ ਜਾਂਦੇ ਆ ਰੋਜ਼ ਦੀ ਰੋਜ਼। ਅਤੇ ਦਸ ਬੰਦੇ ਰੋਜ਼ ਉੱਥੇ ਦਸ ਬੰਦੇ ਹਾਜ਼ਰੀ ਭਰਦੇ ਆ ਰੋਜ਼ ਸੁਬਾਹ ਅਤੇ ਸ਼ਾਮ, ਅਤੇ ਰਾਤ ਨੂੰ ਚਾਰ ਬੰਦੇ ਉੱਥੇ ਰਾਤ ਨੂੰ ਪੈਂਦੇ ਆ ਬਾਬੇ ਦੀ ਜਗ੍ਹਾ 'ਚ। ਇਸ ਤਰ੍ਹਾਂ ਸਾਧ ਸੰਗਤ ਮਾਲਕ ਦੀ ਕਿਰਪਾ ਸਾਰੇ ਸੇਵਕਾਂ 'ਤੇ। ਮੈਂ ਤਾਂ ਕਹਿੰਦਾ ਏਜੰਟ ਦਾ ਤਾਂ ਨਾ, ਕਿਉਂਕਿ ਉਹ ਉਹ ਵੀ ਮੇਰੇ ਦਿਮਾਗ ਰਲਦਾ ਹੁੰਦਾ ਬੰਦੇ ਦਾ। ਉਹ ਕਹਿੰਦਾ ਵੀ ਆਪਾਂ ਹੁਣ ਐਂ ਕਰ ਲਈਏ, ਮੈਂ ਕਹਿਣਾ ਚੱਲ ਐਂ ਕਰ ਲਾ, ਅਤੇ ਅਸੀਂ ਸਿਰੇ ਲਾ ਦੇਣੀ ਜਿਹੜੀ ਗੱਲ। ਚੱਕ ਉਧਾਰ ਸੁਧਾਰ ਵੀ ਲਿਆਉਣਾ ਦੁਕਾਨਦਾਰ ਤੋਂ, ਜਿਵੇਂ ਸੀਮੈਂਟ ਉਧਾਰ ਲੈਣਾ ਜਸਕਿਆਂ ਤੋਂ, ਇਹ ਨਹੀਂ ਵਿਚਾਰੇ ਚਾਰ ਪੰਜ ਮਹੀਨੇ ਮਾ ਪੁੱਛਦੇ, ਪੰਮੀ ਕਾ ਤੋਂ ਸੌਦਾ ਲੈਣਾ ਉਹ ਨਹੀਂ ਪੁੱਛਦੇ। ਇਸ ਤਰ੍ਹਾਂ ਕਰਕੇ ਫਿਰ ਅਸੀਂ ਵਿੱਚੇ ਚਲਾ ਲੈਂਦੇ ਹਾਂ ਕੰਮ ਅਤੇ ਬਾਬੇ ਦੇ ਕਾਰਜ ਹੋਈ ਜਾਂਦੇ ਆ, ਬਣੀ ਜਾਂਦਾ ਬਾਬੇ ਦੀ ਜਗ੍ਹਾ। ਹੁਣ ਜਿਹੜੇ ਰਹਿੰਦੇ ਕਾਰਜ ਛੋਟੇ ਮੋਟੇ ਉਹ ਵੀ ਅਸੀਂ ਪੂਰੇ ਕਰਦੇ, ਜਿਵੇਂ ਹੁਣ ਬਿਜਲੀ ਦਾ ਕਾਰਜ ਆ, ਬਿਜਲੀ ਫਿਟਿੰਗ ਕਰਾਉਣੀ ਆ ਸਾਰੇ ਜਿੰਨੀ ਵੀ ਹੋਣੀ ਆ ਵੱਡੇ ਹਾਲ 'ਚ, ਕਿਉਂਕਿ ਦੁਬਾਰਾ ਕਰਾਉਣੀ ਪੈਣੀ ਆ ਇਹ ਸਾਰੀ ਬਿਜਲੀ, ਉਹ ਤਾਰਾਂ ਉਖੜ ਆਖੜ ਗਈਆਂ, ਸ਼ਾਰਟ ਨਾ ਹੋ ਜਾਣ ਵੱਡੇ ਹਾਲ ਦੇ ਵਿੱਚ ਵੀ ਅਤੇ ਦਰਬਾਰ ਸਾਹਿਬ ਦੇ ਵਿੱਚ ਵੀ। ਹਾਂ, ਕਿਸੇ ਵੀ ਸੰਗਤ ਨੇ ਕੋਈ ਸੇਵਾ ਵੀ ਲੈਣੀ ਹੋਵੇ ਸਾਨੂੰ ਦੱਸ ਸਕਦੇ ਆ ਸੰਗਤ, ਨਹੀਂ ਅਸੀਂ ਕੋਈ ਕਮੀ ਨਹੀਂ ਗੁਰੂ ਘਰ ਦੇ ਵਿੱਚ ਸੇਵਾ। ਸੰਗਤ ਬਾਹਰਲੀਆਂ ਸੰਗਤਾਂ ਬਹੁਤ ਹਿੱਸੇ ਪਾਈ ਜਾਂਦੀਆਂ, ਬਹੁਤ ਆਪਦਾ ਦਸਵੰਧ ਦਸਵੰਧ ਕੱਢੀ ਜਾਂਦੀਆਂ। ਮਹਾਰਾਜ ਸੱਚੇ ਪਾਤਸ਼ਾਹ ਬਿਮਾਰੀਆਂ ਸ਼ਮਾਰੀਆਂ 'ਤੇ ਨਾ ਲਾਵੇ, ਗਲੂਕੋਸ਼ਾਂ 'ਤੇ ਨਾ ਲਵਾਵੇ, ਅਤੇ ਇਹ ਜਗ੍ਹਾ ਦੇ ਵਿੱਚ ਦਾਨ ਕਰਨਾ ਕੋਈ ਔਖਾ ਨਹੀਂ ਹੈ। ਦਿਲ ਦੇ ਸਮਾਨ ਦਾਨ ਹੁੰਦਾ ਸਾਧ ਸੰਗਤ, ਬਿਨਾਂ ਦਿਲ ਤੋਂ ਦਾਨ ਵੀ ਨਹੀਂ ਹੁੰਦਾ। ਪੈਸਾ ਬਥੇਰਾ ਦੁਨੀਆ ਕੋਲੇ ਪਿਆ, ਪਰ ਆਪਾਂ ਤਾਂ ਇਹ ਕਹਿੰਦੇ ਵੀ ਸਾਡੇ ਸੇਵਾਦਾਰ ਜਿੰਨੇ ਵੀ ਬਾਹਰ ਗਏ ਆ ਕੋਈ ਕਮੀ ਨਹੀਂ ਛੱਡਦਾ, ਸਾਰੇ ਬਹੁਤ ਚੜ੍ਹਦੀ ਕਲਾ ਨਾਲ ਬਾਬੇ ਭਾਈ ਸੁਖਰਾਮ ਦੀ ਸੇਵਾ ਕਰਦੇ ਆ। ਤਾਂ ਹੀ ਸਾਨੂੰ ਕੋਈ ਫਿਕਰ ਫਾਕਾ ਨਹੀਂ ਰਹਿੰਦਾ। ਜਦੋਂ ਵੀ ਕੋਈ ਕਾਰਜ ਵਿੱਢਣਾ ਬਾਹਰ ਕਰ ਦਈਦਾ ਹੁਕਮ, ਕਹਿਣਗੇ ਦੱਸਿਓ ਸਹੀ, ਜਿੰਨੇ ਕਹੋਗੇ ਉਨੇ ਹੀ ਘੱਲ ਦਿੰਦੇ ਆ। ਕਹਿੰਦਾ ਤੁਸੀਂ ਜਗ੍ਹਾ ਬਣਾਓ ਬਾਬੇ ਦੀ, ਨਾਂ ਰੋਸ਼ਨ ਹੋਵੇ, ਉੱਚਾ ਕਰਾਂ। ਅੱਜ ਆਪਣੀ ਇੱਥੇ ਸਾਰੇ ਜਿੰਨੇ ਲੋਕਾਂ ਨੇ ਆ ਕੇ ਭੋਗ ਪੈਂਦੇ ਨਾ, ਬਾਹਰਲੇ ਲੋਕ ਆਉਂਦੇ ਆ, ਉਹ ਦੱਸਦੇ ਆ ਵੀ ਇਹੋ ਜਿਹੀ ਜਗ੍ਹਾ ਦੁਨੀਆਂ 'ਤੇ ਸਾਡੇ ਇੱਥੇ ਪੰਜਾਬ ਦੇ ਵਿੱਚ ਨੇੜੇ ਨਹੀਂ ਹੈ। ਇੰਨਾ ਖੁੱਲ੍ਹਾ ਜਗ੍ਹਾ, ਇੰਨਾ ਪੌਣ ਪਾਣੀ ਵਧੀਆ, ਦਰਖਤ ਕਿੰਨੇ ਲੱਗੇ ਆ, ਬਾਗ ਵਾਂਗੂ ਬਾਗ ਲੱਗਿਆ ਪਾਰਕਾਂ 'ਚ। ਅਤੇ ਉੱਧਰ ਤੁਹਾਡੇ ਵੱਡੇ ਦਰਬਾਰ ਦੇ ਕਿੰਨੇ ਪੱਖੇ ਚੱਲਦੇ ਆ, ਉੱਧਰ ਤੁਹਾਡੇ ਸ਼ੈੱਡ ਦੇ ਵਿੱਚ ਇੱਥੇ ਰੋਟੀ ਪਾਣੀ ਛਕਦੇ, ਕੂਲਰ ਚੱਲਦੇ ਸੀ ਵੱਡੇ, ਪੱਖੇ ਚੱਲਦੇ ਸੀ ਟਰੈਕਟਰਾਂ ਵਾਲੇ। ਇੱਧਰ ਜਿੱਥੇ ਬਣਦਾ ਉੱਥੇ ਤਾਂ ਸੰਗਤ ਜਿੱਥੇ ਮਰਜ਼ੀ ਦਰਖਤਾਂ ਥੱਲੇ ਬਹਿ ਜੇ, ਪੱਖਿਆਂ ਥੱਲੇ ਬਹਿ ਜੇ, ਅਤੇ ਬੇਅੰਤ ਵਾਹਿਗੁਰੂ ਵਾਹਿਗੁਰੂ ਵੀ ਕਰਦੇ। ਧੰਨ ਬਾਬਾ ਭਾਈ ਸੁਖਰਾਮ, ਧੰਨ ਬਾਬਾ ਹੀਰਾ ਲਾਲ ਸਿੰਘ ਮਹਾਰਾਜ, ਧੰਨ ਬਾਬਾ ਭਾਈ ਸੁਖਰਾਮ। ਆਈਂ ਸੰਗਤਾਂ ਤੋਂ ਪਤਾ ਲੱਗਦਾ ਵੀ ਇਹ ਜਗ੍ਹਾ ਦੇ ਵਿੱਚ ਕਿੰਨੇ ਗਾਉਣਾ, ਕੋਈ ਵੀ ਸੁੱਖ ਸੁੱਖੋ ਇਹਦੀ ਪੂਰੀ ਹੁੰਦੀ ਹੈ ਇੱਥੇ ਬਾਬੇ ਦੇ ਭਾਈ ਸੁਖਰਾਮ ਦੇ। ਕੋਈ ਵੀ ਸੁੱਖ ਸੁੱਖ ਲਓ ਤੁਸੀਂ। ਅੱਜ ਜਿੰਨੇ ਸੇਵਾਦਾਰ ਅਸੀਂ ਇੱਥੇ, ਸਾਰਿਆਂ ਦੇ ਬੱਚੇ ਬਾਹਰ ਗਏ ਹੋਏ ਆ, ਮਹਾਰਾਜ ਨੇ ਇੱਥੋਂ ਹੀ ਦਿੱਤਾ ਸਭ ਕੁਛ। ਤਾਂ ਹੀ ਇਸ ਘਰ ਦੇ ਉੱਤੇ ਪੂਰਾ ਸਾਨੂੰ ਮਾਣ ਹੈ, ਤਾਂ ਹੀ ਅਸੀਂ ਇੰਨੀ ਵੱਧ ਚੜ੍ਹ ਕੇ ਸੇਵਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।